ਕਿ ਜੇਕਰ ਸਰਕਾਰ ਇਹ ਗੱਲ ਨੂੰ ਲੈ ਕੇ ਤੁਰੀ ਹੈ ਕਿ ਅਸੀਂ ਸਿੱਖਾਂ ਦੇ ਨਾਲ ਆ, ਭਾਈਚਾਰਕ ਸਾਂਝ ਹੈ, ਫਿਰ ਇਸ ਗੱਲ ਨੂੰ ਜ਼ਰੂਰ ਸਮਝਣਾ ਚਾਹੀਦਾ ਹੈ ਕਿ 1984 ਦੇ ਵਿੱਚ ਮਥੁਰਾ ਦੇ ਵਿੱਚ ਜਿੱਥੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨ ਪਏ ਨੇ, ਉਸ ਗੁਰੂ ਘਰ ਨੂੰ ਢਾਇਆ ਗਿਆ। ਜੇ ਤੁਸੀਂ ਅੱਜ ਸਿੱਖਾਂ ਦੇ ਨਾਲ ਹੋ ਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਹੀਦੀ ਪੁਰਬ ਬੜੇ ਵੱਡੇ ਪੱਧਰ ਤੇ ਮਨਾ ਰਹੇ ਹੋ, ਤੇ ਘੱਟੋ ਘੱਟ ਉਹ ਗੁਰੂ ਧਾਮ ਜਿਹੜੇ ਤੁਸੀਂ ਢਾਏ ਨੇ, ਜਾਂ ਫਿਰ ਕਹਿ ਲਓ ਆਮ ਜਨਤਾ ਨੇ ਢਾਏ ਨੇ, ਉਹਨਾਂ ਨੂੰ ਫਿਰ ਉਸਾਰਿਆ ਜਾਏ, ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਏ। ਕਿਉਂਕਿ ਅਸਲ ਵਿੱਚ ਨਾ ਸਰਕਾਰ ਕਹਿੰਦੀ ਹੈ ਕਿ ਅਸਲ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਉਹਨਾਂ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਸ਼ਹੀਦੀ ਦਾ ਜਾਮ ਪੀਤਾ। ਅਸੀਂ ਬੜਾ ਸਤਿਕਾਰ ਕਰਨੇ ਆ, ਕਹਿੰਦੇ ਨੇ, ਗੁਰੂ ਤੇਗ ਬਹਾਦਰ ਮਹਾਰਾਜ। ਤੇ ਸਿੱਖ ਧਰਮ ਵੀ ਤੁਹਾਡਾ ਸਤਿਕਾਰ ਤਾਂ ਹੀ ਸਮਝੇਗੀ ਜੇਕਰ ਤੁਸੀਂ ਵੀ ਕੁਝ ਅਜਿਹਾ ਕਾਰਜ ਕਰੋ। ਇਕੱਲੇ ਬੰਦੀ ਸਿੰਘਾਂ ਦੀ ਗੱਲ ਨਹੀਂ, ਭਾਵੇਂ ਕੋਈ ਹਿੰਦੂ ਹੈ, ਭਾਵੇਂ ਕੋਈ ਮੁਸਲਮਾਨ ਹੈ ਤੇ ਭਾਵੇਂ ਕੋਈ ਸਿੱਖ ਹੈ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਨੇ, ਸਰਕਾਰ ਨੂੰ ਚਾਹੀਦਾ ਹੈ ਕਿ 25 ਤਰੀਕ ਨੂੰ ਐਲਾਨ ਕਰ ਦੇਵੇ ਕਿ ਉਹ ਲੋਕ ਜਿਹੜੇ ਬੜੇ ਲੰਮੇਰੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਨੂੰ ਰਿਹਾ ਕੀਤਾ ਜਾਏ। ਫਿਰ ਅਸੀਂ ਸਮਝਾਂਗੇ ਕਿ ਤੁਹਾਡੇ ਮਨ ਵਿੱਚ ਕੋਈ ਤੇਰ ਮੇਰ ਦੀ ਭਾਵਨਾ ਨਹੀਂ, ਕਿਉਂਕਿ ਸਾਡੇ ਨਾਲ ਇਸ ਤਰ੍ਹਾਂ ਵਿਤਕਰਾ ਹੋ ਰਿਹਾ ਹੈ। ਮਤਰੇਈ ਮਾਂ ਵਰਗਾ ਸਾਡੇ ਨਾਲ ਸਲੂਕ ਕੀਤਾ ਜਾ ਰਿਹਾ ਹੈ। ਬਾਰ-ਬਾਰ ਸਾਨੂੰ ਅਹਿਸਾਸ ਦਿਵਾਇਆ ਜਾ ਰਿਹਾ ਹੈ ਕਿ ਤੁਸੀਂ ਅਸਲ ਵਿੱਚ ਸਾਡੇ ਹੁਕਮ ਦੇ ਥੱਲੇ ਰਹਿਣ ਵਾਲੇ ਹੋ। ਸਿੱਖ ਕੌਮ ਤੁਹਾਡਾ ਅਦਬ ਕਰਦੀ ਹੈ, ਸਤਿਕਾਰ ਕਰਦੀ ਹੈ, ਤੁਹਾਡੇ ਨਾਲ ਰਲ ਕੇ ਤੁਰਦੀ ਹੈ। ਹੁਣ ਵੀ ਤੁਹਾਡਾ ਸਹਿਯੋਗ ਦਿੱਤਾ ਜਾ ਰਿਹਾ ਹੈ। ਵੱਖ-ਵੱਖ ਥਾਵਾਂ ਤੋਂ 11 ਨਵੰਬਰ ਤੋਂ ਨਗਰ ਕੀਰਤਨ ਪ੍ਰਾਰੰਭ ਹੋਏ, 24 ਨਵੰਬਰ ਤੱਕ ਇਸੇ ਤਰ੍ਹਾਂ ਜਾਣੇ ਨੇ। ਕੁਰੂਕਸ਼ੇਤਰ ਦੀ ਧਰਤੀ ਤੇ ਨਗਰ ਕੀਰਤਨ ਸਮਾਪਤ ਹੋਣੇ ਨੇ। ਪਰ ਸਿੱਖ ਕੌਮ ਤੇ ਤੁਹਾਨੂੰ ਤਾਂ ਮੰਨੇ ਜੇਕਰ ਤੁਸੀਂ ਇੱਕ ਬਹੁਤ ਵੱਡਾ ਐਲਾਨ ਕਰ ਦਿਓ। ਗਿਆਨ ਗੋਦੜੀ ਗੁਰੂ ਘਰ ਉਹਦੀ ਉਸਾਰੀ ਕੀਤੀ ਜਾਏ, ਮਥੁਰਾ ਵਿੱਚ ਗੁਰੂ ਘਰ ਸੀ ਜਿਹੜਾ 84 ਵਿੱਚ ਢਾਇਆ ਗਿਆ ਸੀ, ਉਹਨੂੰ ਫਿਰ ਉਸਾਰਿਆ ਜਾਏ, ਤੇ ਫਿਰ ਅਸੀਂ ਮੰਨਾਂਗੇ ਕਿ ਸਮੇਂ ਦੀ ਸਰਕਾਰ ਜਿਹੜੀ ਹੈ ਉਹ ਸਾਡੇ ਨਾਲ ਹੈ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ।